ਦੋਸਤੋ, ਇੱਕ ਮੁੱਦਾ ਬਹੁਤ ਚਰਚਾ 'ਚ ਚੱਲ ਰਿਹਾ ਗਾ, ਜਿੱਥੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸ਼ਹੀਦੀ ਦਿਨ ਚੱਲ ਰਹੇ ਆ ਤੇ ਸ਼ਹੀਦੀ ਦਿਹਾੜਿਆਂ ਤੇ ਆਏ ਕੁਝ ਲੋਕਾਂ ਨੇ ਟੋਪੀਆਂ ਲਹਾ ਕੇ ਆਪਦੇ ਨੇਜਿਆਂ ਤੇ ਟੰਗ ਲੀਆਂ। ਡਾਕਟਰ ਸਾਹਿਬ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਇਸ ਮੁੱਦੇ ਤੇ ਪਹਿਲਾਂ ਹੀ ਬਹੁਤ ਵੱਡੀ ਚਰਚਾ ਚੱਲ ਰਹੀ ਹੈ। ਇੱਥੇ ਅਸੀਂ ਫੈਸਲਾ ਕਰਾਂਗੇ ਸਾਡੇ ਗੁਰੂ ਸਾਹਿਬਾਨਾਂ ਦੀ ਜਿਹੜੀ ਸੋਚ ਹੈ, ਵਿਚਾਰਧਾਰਾ ਹੈ, ਉਹਨੂੰ ਅੱਗੇ ਰੱਖ ਕੇ। ਦੇਖੋ, ਸਾਡੇ ਗੁਰੂ ਸਾਹਿਬਾਨ ਸੀ ਜਿਹੜੇ, ਉਹ ਕਿਹੜੀ ਸੋਚ ਲੈ ਕੇ, ਕਿਹੜਾ ਫਲਸਫਾ ਲੈ ਕੇ ਆਏ ਔਰ ਕਿਹਦੇ ਖਿਲਾਫ ਉਹਨਾਂ ਨੇ ਲੜਾਈ ਲੜੀ, ਉੱਥੋਂ ਤੈਅ ਹੋਵੇਗਾ। ਕੁਝ ਲੋਕ ਕਹਿ ਰਹੇ ਨੇ ਕਿ ਬਹੁਤ ਵਧੀਆ ਕੀਤਾ ਵੀ ਟੋਪੀਆਂ ਜਿਹੜੀਆਂ ਉਹ ਨੇਜਿਆਂ ਤੇ ਟੰਗੀਆਂ ਨੇ ਲੁਹਾ ਲੁਹਾ ਕੇ। ਕੁਝ ਕਹਿ ਰਹੇ ਨੇ ਕਿ ਇਹ ਬਿਲਕੁਲ ਔਰੰਗਜ਼ੇਬੀ ਸੋਚ ਹੈ। ਪਰ ਅਸਲ ਕੀ ਹੈ? ਦੇਖੋ, ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰ ਲਈਏ। ਗੁਰੂ ਤੇਗ ਬਹਾਦਰ ਜੀ ਦਿੱਲੀ ਜਿਹੜੀ ਮਹਾਨ ਸ਼ਹਾਦਤ ਦੇ ਕੇ ਆਏ ਨੇ, ਲਾਸਾਨੀ ਸ਼ਹਾਦਤ ਉਹਨਾਂ ਨੇ ਦਿੱਤੀ ਹੈ। ਉਹ ਅੱਜ ਤੱਕ ਅਸੀਂ ਇਹ ਸੁਣਦੇ ਆਏ ਹਾਂ ਕਿ ਕਸ਼ਮੀਰੀ ਪੰਡਤ ਉਹਨਾਂ ਕੋਲ ਆਏ ਸੀ, ਪੰਡਤ, ਤੇ ਉਹ ਜੰਜੂ ਤੇ ਤਿਲਕ ਪਾਉਂਦੇ ਸੀ ਤੇ ਉਹ ਔਰੰਗਜ਼ੇਬ ਸੀ ਜਿਹੜਾ, ਉਹ ਜੰਜੂ ਤੇ ਤਿਲਕ ਲੁਹਾਉਂਦਾ ਸੀ। ਤਾਂ ਇਸ ਧੱਕੇ ਦੇ ਖਿਲਾਫ ਵੀ ਯਾਰ ਧੱਕੇ ਨਾਲ ਤੁਸੀਂ ਕਿਵੇਂ ਕਿਸੇ ਦਾ ਪਹਿਰਾਵਾ ਜਾਂ ਵੇਸ਼ਭੂਸ਼ਾ ਬਦਲਾ ਸਕਦੇ ਹੋ ਧੱਕੇ ਨਾਲ, ਇਸ ਧੱਕੇ ਦੇ ਖਿਲਾਫ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਆਪਣੀ ਮਹਾਨ ਲਾਸਾਨੀ ਕੁਰਬਾਨੀ ਚਾਂਦਨੀ ਚੌਂਕ 'ਚ ਦੇ ਕੇ ਆਏ। ਔਰ ਅੱਜ ਜੇਕਰ ਅਸੀਂ ਇਹ ਕਹੀਏ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਉੱਥੇ ਜੇਕਰ ਜਿਹੜੇ ਸਾਡੇ ਦੂਜੇ ਭਾਈਚਾਰੇ ਨੇ, ਹਿੰਦੂ, ਮੁਸਲਮ, ਈਸਾਈ, ਪਾਰਸੀ, ਜੈਨੀ, ਬੋਧੀ, ਉਹਨਾਂ ਦੇ ਅਲੱਗ-ਅਲੱਗ ਪਹਿਰਾਵੇ ਨੇ, ਅਲੱਗ-ਅਲੱਗ ਵੇਸ਼ਭੂਸ਼ਾ ਨੇ, ਵੀ ਜੇ ਉਹਨਾਂ ਦੇ ਵਿੱਚੋਂ ਕੋਈ ਸਾਡੇ ਸ਼ਹੀਦੀ ਦਿਹਾੜਿਆਂ ਤੇ ਜਾਂ ਸਾਡੇ ਗੁਰਧਾਮਾਂ ਤੇ ਆਪਣੇ ਪਹਿਰਾਵੇ 'ਚ ਆ ਕੇ ਸਤਿਕਾਰ ਕਰੇਗਾ ਜਾਂ ਨਮਨ ਕਰਨ ਆਏਗਾ, ਮੱਥਾ ਟੇਕਣ ਆਏਗਾ, ਤੇ ਫਿਰ ਅਸੀਂ ਨਹੀਂ ਆਉਣ ਦੇਣਾ, ਫਿਰ ਅਸੀਂ ਉਹਨਾਂ ਦੇ ਪਹਿਰਾਵਿਆਂ ਦਾ ਵਿਰੋਧ ਕਰਾਂਗੇ। ਮੈਨੂੰ ਇਹ ਗੱਲ ਠੀਕ ਨਹੀਂ ਲੱਗਦੀ। ਮੈਨੂੰ ਲੱਗਦਾ ਇਹ ਗੁਰੂ ਸਾਹਿਬਾਨਾਂ ਦੀ ਜਿਹੜੀ ਸੋਚ ਸੀ ਨਾ, ਉਹਦੇ ਉਲਟ ਦੀ ਕਹਾਣੀ ਜਾਪਦੀ ਹੈ। ਜੇਕਰ ਜੰਜੂ ਤੇ ਤਿਲਕ ਲਾਉਣਾ, ਇਹ ਕਿਹੜਾ ਸਿੱਖੀ 'ਚ ਹੈ? ਇਹ ਸਿੱਖੀ ਦੇ ਸਿਧਾਂਤਾਂ 'ਚ ਨਹੀਂਗਾ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀ ਇੱਕ ਮਨੁੱਖੀ ਜਮਹੂਰੀ ਸੋਚ, ਮਨੁੱਖੀ ਅਧਿਕਾਰਾਂ ਵਾਲੀ ਸੋਚ ਨੂੰ ਅੱਗੇ ਰੱਖਿਆ ਤੇ ਤਾਂ ਕਰਕੇ ਜਿਹੜੇ ਕਸ਼ਮੀਰੀ ਪੰਡਤ ਸੀ, ਉਹਨਾਂ ਦੇ ਕਹਿਣ ਤੇ ਗੁਰੂ ਸਾਹਿਬ ਕੁਰਬਾਨੀ ਦੇ ਕੇ ਆਏ।
ਪਰ ਇਹ ਜਿਹੜਾ ਨੇਜਿਆਂ ਤੇ ਟੋਪੀਆਂ ਟੰਗ ਕੇ ਤੇ ਇੱਕ ਬਹੁਤ ਬਹਾਦਰ ਜਾਂ ਸੂਰਮੇ ਹੋਣ ਦੀ ਇੱਕ ਭੁਲੇਖਾ ਕਹਿ ਲਓ ਜਾਂ ਇੱਕ ਅਹਿਸਾਸ ਕੀਤਾ ਜਾ ਰਿਹਾ, ਮੈਨੂੰ ਲੱਗਦਾ ਵੀ ਇਹਦੇ ਉੱਪਰ ਦੁਬਾਰਾ ਸੋਚਣ ਦੀ ਲੋੜ ਹੈ। ਸਾਨੂੰ ਤਾਂ ਖੁਸ਼ ਹੋਣਾ ਚਾਹੀਦਾ। ਮੰਨ ਲਓ ਜੇਕਰ ਦੂਜੇ ਧਾਰਮਿਕ ਭਾਈਚਾਰੇ ਜਿਹੜੇ ਸਾਡੇ ਆਪਣੇ ਹੀ ਨੇ, ਠੀਕ ਹੈ, ਸਾਡੀ ਗੁਰਬਾਣੀ, ਸਾਡੇ ਗੁਰੂ ਸਾਹਿਬਾਨਾਂ ਦੇ ਫਰਮਾਨ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ, ਏਕ ਪਿਤਾ ਏਕਸ ਕੇ ਹਮ ਬਾਰਕ, ਸਾਡੇ ਗੁਰੂ ਸਾਹਿਬਾਨਾਂ ਦੇ। ਤਾਂ ਫਿਰ ਜਦੋਂ ਇੱਕ ਪਿਤਾ ਤੇ ਏਕਸ ਦੇ ਅਸੀਂ ਸਾਰੇ ਬਾਰਕ ਹਾਂ, ਸਾਰੇ ਧਰਮਾਂ ਫਿਰਕਿਆਂ ਵਾਲੇ, ਤਾਂ ਫਿਰ ਜੇ ਦੂਜੇ ਵੀ ਸਾਡੇ ਉਹਨਾਂ ਮਹਾਨ ਸਾਹਿਬਜ਼ਾਦੇ ਜਾਂ ਗੁਰੂ ਸਾਹਿਬਾਨਾਂ ਨੂੰ ਨਮਨ ਕਰਨ, ਨਤਮਸਤਕ ਹੋਣ ਲਈ ਆਉਂਦੇ ਨੇ, ਨਮਸਕਾਰ ਕਰਨ ਆਉਂਦੇ ਨੇ, ਤਾਂ ਮੈਨੂੰ ਲੱਗਦਾ ਉਹਨਾਂ ਨੂੰ ਆਉਣ ਦੇਣਾ ਚਾਹੀਦਾ। ਉਹਨਾਂ ਨੂੰ ਇਸ ਤਰ੍ਹਾਂ ਨਹੀਂ ਰੋਕਣਾ ਚਾਹੀਦਾ ਵੀ ਉਹ ਆਉਣਾ ਬੰਦ ਕਰ ਦੇ। ਮੈਨੂੰ ਤਾਂ ਦੇਖੋ, ਜੇਕਰ ਕੋਈ ਸਾਬਤ ਸੂਰਤ ਸਿੱਖ ਜਾਂ ਕੋਈ ਅੰਮ੍ਰਿਤਧਾਰੀ ਵਿਅਕਤੀ ਅਗਰ ਟੋਪੀ ਪਾ ਕੇ ਆਵੇ ਤਾਂ ਉਹਦੇ ਉੱਪਰ ਤਾਂ ਕਿੰਤੂ ਕੀਤਾ ਜਾ ਸਕਦਾ ਹੈ ਵੀ ਤੂੰ ਅੰਮ੍ਰਿਤ ਛਕ ਕੇ ਤੇ ਪੱਗ ਕਿਉਂ ਨਹੀਂ ਬੰਨੀ, ਦਸਤਾਰ ਕਿਉਂ ਨਹੀਂ ਪਹਿਨੀ, ਤੂੰ ਟੋਪੀਆਂ ਕਿਉਂ ਪਾਈ ਫਿਰਦਾ, ਅੰਮ੍ਰਿਤਧਾਰੀ ਬੰਦਾ। ਪਰ ਜਿਹੜਾ ਬੰਦਾ ਦੂਜੇ ਧਾਰਮਿਕ ਭਾਈਚਾਰੇ ਦਾ ਹੈ ਤੇ ਉਹ ਸਾਬਤ ਸੂਰਤ ਜਾਂ ਅੰਮ੍ਰਿਤਧਾਰੀ ਨਹੀਂਗਾ, ਉਹਦੇ ਉੱਪਰ ਇੱਦਾਂ ਧੱਕੇ ਨਾਲ ਕਹਿਣਾ, ਵੇਖੋ ਮੈਂ ਕੋਈ ਬਹੁਤਾ ਸਿਆਣਾ ਨਹੀਂ, ਮੈਨੂੰ ਕੋਈ ਬਹੁਤੀ ਅਕਲ ਨਹੀਂ, ਮੈਂ ਤਾਂ ਜੋ ਜਿੰਨੀ ਕੁ ਮੈਨੂੰ ਸਿੱਖਿਆ ਅੱਜ ਤੱਕ ਮਹਾਨ ਜਿਹੜੇ ਸਿੱਖ ਪ੍ਰਚਾਰਕ ਨੇ ਜਾਂ ਸਾਡੇ ਸਾਰੇ ਜੋ ਸਿੱਖੀ ਦੇ ਪ੍ਰਚਾਰ ਹੈ ਉਹਦੇ ਚੋਂ ਮਿਲੀ ਹੈ, ਮੈਨੂੰ ਲੱਗਦਾ ਵੀ ਇਹ ਜਿਹੜਾ ਕਦਮ ਆ ਇਹ ਕਿਤੇ ਨਾ ਕਿਤੇ ਠੀਕ ਨਹੀਂ ਹੋਵੇਗਾ, ਇਹਦੇ ਤੇ ਦੁਬਾਰਾ ਸੋਚਣਾ ਚਾਹੀਦਾ। ਬਹੁਤ ਮਿਹਰਬਾਨੀ।